ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਫਕੀਰ ਕਹਾਣੀ ਸੁਣਾਉਂਦੇ ਆ ਕਿ ਇੱਕ ਵਾਰੀ ਬੋਧੀ ਭਿਕਸ਼ੂ ਆਪਣੇ ਚੇਲੇ ਨਾਲ ਸਮੁੰਦਰ ਦੇ ਕਿਨਾਰੇ ਤੇ ਖੜੇ ਸੀ ਤੇ ਸਮੁੰਦਰ ਵਿੱਚ ਤੂਫਾਨ ਆਇਆ ਹੋਇਆ ਸੀ, ਹਨੇਰੀ ਵੀ ਚੱਲ ਰਹੀ ਸੀ ਤੇ ਬੋਧੀ ਭਿਕਸ਼ੂ ਆਪਣੇ ਚੇਲੇ ਨੂੰ ਪੁੱਛਦੇ ਆ ਕਿ ਤੈਨੂੰ ਕੀ ਦਿਸ ਰਿਹਾ? ਸੋ ਚੇਲਾ ਆਪਣੇ ਗੁਰੂ ਨੂੰ ਕਹਿੰਦਾ ਕਿ ਮੈਨੂੰ ਇਹਦੇ ਵਿੱਚ ਛੋਟੀਆਂ ਵੱਡੀਆਂ ਛੱਲਾਂ ਤੇ ਸ਼ੂਕਦਾ ਹੋਇਆ ਸਮੁੰਦਰ ਦਿਸ ਰਿਹਾ ਜਿਹਦੇ ਤੋਂ ਮੈਨੂੰ ਬਹੁਤ ਡਰ ਲੱਗਦਾ। ਤੇ ਬੋਧੀ ਭਿਕਸ਼ੂ ਕਹਿੰਦੇ ਕਿ ਤੂੰ ਇਸ ਚਲਦੇ ਤੂਫਾਨ 'ਚ ਤੂੰ ਸਮੁੰਦਰ ਦੇ ਵਿੱਚ ਜਾ ਸਕਦਾ ਹੈ? ਸੋ ਚੇਲਾ ਕਹਿੰਦਾ ਕਿ ਮੈਂ ਆਪਣੇ ਜਾਨ ਦੀ ਬਾਜੀ ਲਾ ਕੇ ਜਾਂ ਜਾਨ ਨੂੰ ਖਤਰੇ 'ਚ ਪਾ ਕੇ ਸਮੁੰਦਰ ਵਿੱਚ ਨਹੀਂ ਜਾ ਸਕਦਾ। ਬੋਧੀ ਭਿਕਸ਼ੂ ਇੱਕ ਹੋਰ ਸਵਾਲ ਕਰਦੇ ਆ ਕਿ ਤੈਨੂੰ ਇਹ ਪਤਾ ਹੈ ਕਿ ਇਹਦੇ ਵਿੱਚ ਤੂਫਾਨ ਕਿਉਂ ਆਇਆ ਹੋਇਆ? ਸੋ ਚੇਲਾ ਕਹਿੰਦਾ ਹੈ ਕਿ ਜਿਹੜੀ ਹਨੇਰੀ ਚੱਲ ਰਹੀ ਹੈ, ਇਹਦੇ ਕਰਕੇ ਤੂਫਾਨ ਆਇਆ ਹੋਇਆ ਹੈ ਤੇ ਜਦੋਂ ਤੱਕ ਹਨੇਰੀ ਚੱਲਦੀ ਰਹੇਗੀ, ਸਮੁੰਦਰ ਸ਼ਾਂਤ ਨਹੀਂ ਹੋਏਗਾ। ਇਸੇ ਤਰ੍ਹਾਂ ਜਿਹੜਾ ਆਪਣਾ ਮਨ ਹੈ, ਉਹ ਇੱਕ ਸਮੁੰਦਰ ਦੇ ਵਾਂਗ ਹੈ ਜਿਹਦੇ 'ਚ ਸੋਚਾਂ ਦੀ ਹਨੇਰੀ ਹਮੇਸ਼ਾ ਚੱਲਦੀ ਰਹਿੰਦੀ ਹੈ, ਹਮੇਸ਼ਾ ਚੱਲਦੀ ਰਹਿੰਦੀ ਹੈ। ਸੋ ਜਦੋਂ ਤੱਕ ਆਪਾਂ ਆਪਣੀ ਸੋਚਾਂ ਨੂੰ ਕਾਬੂ ਨਹੀਂ ਕਰਦੇ, ਉਦੋਂ ਤੱਕ ਆਪਣਾ ਮਨ ਕਦੇ ਵੀ ਸ਼ਾਂਤ ਨਹੀਂ ਹੋ ਸਕਦਾ ਤੇ ਅਸ਼ਾਂਤ ਮਨ ਕਦੇ ਵੀ ਸੁਖੀ ਨਹੀਂ ਹੋ ਸਕਦਾ। ਸੋ ਇਹੀ ਅਸਲੀਅਤ ਹੈ ਜ਼ਿੰਦਗੀ ਦੀ ਸੁੱਖ ਤੇ ਦੁੱਖ ਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਜਸ਼ਨ Regina Kitab ghar ਤੋਂ। ਸੋ ਜੇ ਤੁਹਾਨੂੰ ਵੀ ਇਹ ਕਹਾਣੀ ਪਸੰਦ ਆਈ ਤਾਂ ਆਪਣੇ YouTube channel Regina Kitab ghar ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਸੋਹਣਾ ਸੋਹਣਾ ਕੰਟੈਂਟ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ।